ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi suits Collections ਤੇ। ਅੱਜ ਦੀਆਂ ਕਲੈਕਸ਼ਨਾਂ ਜਿਹੜੀਆਂ ਨੇ, ਸਾਰੀਆਂ ਪ੍ਰਿੰਟਡ ਨੇ, ਬਹੁਤ ਸੋਹਣੇ ਡਿਜ਼ਾਈਨਾਂ ਦੇ ਨਾਲ ਆਈਆਂ ਨੇ। ਇਹ ਪ੍ਰਿੰਟ ਹਮੇਸ਼ਾ ਹੀ ਭੈਣਾਂ ਨੂੰ ਬਹੁਤ ਪਸੰਦ ਆਉਂਦੇ ਨੇ ਤੇ ਅੱਜ ਵੀ ਇਹ ਸਾਰੇ ਪ੍ਰਿੰਟ ਲੈ ਕੇ ਆਈ ਹਾਂ। ਫਸਟ ਜੋ ਕਲੈਕਸ਼ਨ ਹੈ, ਇਸ ਵੇਲੇ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ, ਸੱਤ ਸੌ ਨੱਬੇ ਰੁਪਏ ਦਾ ਰੇਟ ਹੈ। ਇਹਦੇ ਵਿੱਚ ਤੁਹਾਨੂੰ ਪੰਜ ਮੀਟਰ ਦਾ ਕੈਮਰਿਕ ਕਾਟਨ ਦਾ ਡਿਜੀਟਲ ਪ੍ਰਿੰਟ ਨਾਲ ਬਹੁਤ ਹੀ ਜ਼ਿਆਦਾ ਸੁਪੀਰੀਅਰ ਤੇ ਸੌਫਟ ਕੁਆਲਿਟੀ ਦਾ ਸੂਟ ਮਿਲੇਗਾ। ਢਾਈ ਮੀਟਰ ਦਾ ਟੈਬੀ ਸਿਲਕ ਦਾ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ ਮਿਲੇਗਾ। ਰੰਗ ਇਹਦੇ ਵਿੱਚ ਵੀਹ ਨੇ ਤੇ ਸਾਰੇ ਰੰਗ ਅਵੇਲੇਬਲ ਨੇ। ਜਿਵੇਂ ਦਾ ਪ੍ਰਿੰਟ ਸੂਟ ਤੇ ਆ, ਉਵੇਂ ਦਾ ਹੀ ਪ੍ਰਿੰਟ ਤੁਹਾਨੂੰ ਦੁਪੱਟੇ ਤੇ ਮਿਲੇਗਾ। ਰੰਗਾਂ ਦੀ ਕੋਈ ਕਮੀ ਨਹੀਂ ਆ। ਬਾਕੀ ਤੁਸੀਂ ਇਹਨਾਂ ਬਾਰੇ ਵਿੱਚ ਕੋਈ ਹੋਰ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ। ਉਸ ਨੰਬਰ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ। ਇਹ ਜਿਹੜੀ ਕਲੈਕਸ਼ਨ ਹੁਣ ਇਸ ਵੇਲੇ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ, ਇਹ ਵੀ ਸੱਤ ਸੌ ਨੱਬੇ ਰੁਪਿਆਂ ਦੇ ਵਾਲੀ ਹੀ ਕਲੈਕਸ਼ਨ ਹੈ। ਇਹ ਤੁਹਾਨੂੰ ਪੰਜ metre all over printed suit ਮਿਲ ਜੇਗਾ। ਰੰਗ ਜਿਹੜੇ ਇਹਦੇ ਵਿੱਚ ਪੰਦਰਾਂ ਤੋਂ ਵੀਹ ਹੈਗੇ ਨੇ, ਸਾਰੇ ਰੰਗ ਅਵੇਲੇਬਲ ਨੇ। ਇਹ ਆਫਰ ਤੇ ਨੇ ਸਪੈਸ਼ਲ, ਜਿਹੜੇ ਕਿ ਸੱਤ ਸੌ ਨੱਬੇ ਰੁਪਏ ਰੇਟ ਆਏਗਾ। ਹੈਵੀ ਲਾਈਨਨ ਦਾ ਹੈ, ਪ੍ਰਿੰਟ ਬੜੇ ਪਿਆਰੇ ਨੇ, ਯੂਨੀਕ ਜਿਹੇ ਪ੍ਰਿੰਟ ਆਏ ਨੇ ਸਾਰੇ, ਡਿਜੀਟਲ ਪ੍ਰਿੰਟ ਨੇ, ਲਾਈਨਨ ਦਾ ਫੈਬਰਿਕ ਹੈ ਪੰਜ ਮੀਟਰ ਦਾ ਤੇ ਸਿਰਫ ਤੇ ਸਿਰਫ ਸੱਤ ਸੌ ਨੱਬੇ ਰੁਪਏ ਦਾ ਰੇਟ ਹੈ। ਇਹਨਾਂ ਸੂਟਾਂ ਵਿੱਚ ਰੰਗ ਜਿੰਨੇ ਵੀ ਮੈਂ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਤੁਸੀਂ ਇਹਨਾਂ ਸੂਟਾਂ ਬਾਰੇ ਵਿੱਚ ਹੋਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ। ਇਹ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ, ਅਫੋਰਡੇਬਲ ਰੇਟਾਂ ਤੇ ਅਵੇਲੇਬਲ ਨੇ ਤੇ ਇਹਨਾਂ ਦਾ ਜਿਹੜਾ ਫੈਬਰਿਕ ਹੈ, ਉਹ ਬਹੁਤ ਜ਼ਿਆਦਾ ਬੈਸਟ ਕੁਆਲਿਟੀ ਦਾ। ਤੁਹਾਨੂੰ ਇਹ ਫੈਬਰਿਕ ਜਿਹੜਾ ਪਸੰਦ ਜ਼ਰੂਰ ਆਏਗਾ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਇਹ ਤੁਹਾਨੂੰ ਮਿਲਣਗੀਆਂ ਜੀ ਲਾਈਨਨ ਡਿਜੀਟਲ ਪ੍ਰਿੰਟ ਦੇ ਨਾਲ। ਫੈਬਰਿਕ ਜਿਹੜਾ ਹੈ ਮੈਚਿੰਗ ਲਾਈਨਨ ਜਰੀ ਬਾਰਡਰ ਵਾਲਾ ਤੁਹਾਨੂੰ ਦੁਪੱਟਾ ਮਿਲੇਗਾ। ਰੰਗ ਇਹਦੇ ਵਿੱਚ ਜਿਹੜੇ ਪੱਚੀ ਤੋਂ ਤੀਹ ਹੈਗੇ ਨੇ ਤੇ ਰੇਟ ਜਿਹੜਾ ਇਹਨਾਂ ਦਾ ਸਿਰਫ ਤੇ ਸਿਰਫ ਗਿਆਰਾਂ ਸੌ ਰੁਪਏ ਆ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸ਼ਿਪਿੰਗ ਇਹਨਾਂ ਸਾਰਿਆਂ ਸੂਟਾਂ ਤੇ ਫ੍ਰੀ ਹੈ। ਕੋਈ ਐਕਸਟਰਾ ਚਾਰਜਿਸ ਨਹੀਂ ਲੱਗਣਗੇ ਸ਼ਿਪਿੰਗ ਦੇ, ਬਿਲਕੁਲ ਫ੍ਰੀ ਆਲ ਓਵਰ ਇੰਡੀਆ ਤੁਹਾਡੇ ਘਰ ਤੱਕ ਇਹ ਜਿਹੜੇ ਸੂਟ ਨੇ ਪਹੁੰਚਣਗੇ। ਇਹ ਜਿਹੜੇ ਨੇ ਗਿਆਰਾਂ ਸੌ ਦੇ ਵਿੱਚ ਮਿਲਣਗੇ। ਫੈਬਰਿਕ ਜਿਹੜਾ ਇਹਨਾਂ ਦਾ ਲਾਈਨਨ ਦਾ ਹੈ, ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ। ਪੰਜ ਮੀਟਰ ਦਾ ਤੁਹਾਨੂੰ ਸੂਟ ਦਾ ਕੱਟ ਮਿਲੇਗਾ ਡਿਜੀਟਲ ਪ੍ਰਿੰਟ ਨਾਲ ਲਾਈਨਨ ਦਾ। ਦੁਪੱਟਾ ਜਿਹੜਾ ਲਾਈਨਨ ਦਾ ਮੈਚਿੰਗ ਡਿਜੀਟਲ ਪ੍ਰਿੰਟ ਵਾਲਾ ਮਿਲੇਗਾ ਤੇ ਜਰੀ ਬਾਰਡਰ ਹੈ ਦੁਪੱਟੇ ਤੇ। ਇਹਨਾਂ ਸੂਟਾਂ ਵਿੱਚ ਜਿਹੜੇ ਹੈ ਕਿ ਫੈਬਰਿਕ ਜਿਹੜੀ ਮੈਂ ਤੁਹਾਨੂੰ ਡਿਟੇਲ ਦੱਸ ਦਿੱਤੀ ਹੈ। ਇਹ ਜਿਹੜੇ ਸੂਟ ਨੇ, ਇਹ ਸੱਤ ਸੌ ਨੱਬੇ ਵਾਲੇ ਨੇ। ਕੈਮਰਿਕ ਕਾਟਨ ਦੀ ਡਿਜੀਟਲ ਪ੍ਰਿੰਟ ਵਾਲੀ ਸ਼ਰਟ ਆਏਗੀ, ਕੈਮਰਿਕ ਕਾਟਨ ਦਾ ਸੈਲਫ ਡਿਜੀਟਲ ਪ੍ਰਿੰਟ ਵਾਲਾ ਬਾਟਮ ਆਏਗਾ, ਦੁਪੱਟਾ ਢਾਈ ਮੀਟਰ ਦਾ ਕੋਟਾ ਚੈੱਕ ਵਿੱਚ ਆਏਗਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈ। ਰੇਟ ਇਹਨਾਂ ਦਾ ਸੱਤ ਸੌ ਨੱਬੇ ਰੁਪਏ ਆ। ਕਲਰ ਜਿਹੜੇ ਨੇ ਸੇਮ ਐਜ਼ it is ਆਉਣਗੇ। ਕਦੀ ਰੇਅਰ ਹੀ ਹੁੰਦਾ ਹੈ ਕਿ ਜਿਹੜਾ ਇਹਨਾਂ ਵਿੱਚ ਕਲਰ ਵਿੱਚ ਜਿਹੜਾ ਓਰੀਜਨਲ ਤੇ ਫੋਟੋ ਦੇ ਵਿੱਚ ਨਾਲ ਡਿਫਰੈਂਸ ਆ ਜਾਏ, ਬਾਕੀ ਕਲਰ ਐਜ਼ it is ਆਉਣਗੇ। ਇਹਨਾਂ ਦਾ ਰੇਟ ਸੱਤ ਸੌ ਨੱਬੇ ਰੁਪਏ ਆ। ਰੰਗ ਇਹਨਾਂ ਵਿੱਚ ਬਾਰਾਂ ਤੇਰਾਂ ਹੈਗੇ ਨੇ, ਸਾਰੇ ਰੰਗ ਅਵੇਲੇਬਲ ਨੇ। ਬਾਟਮ ਜਿਹੜਾ ਸੈਲਫ ਪ੍ਰਿੰਟ ਆਏਗਾ, ਸ਼ਰਟ ਪ੍ਰਿੰਟਡ ਆਏਗੀ। ਸਾਰੇ ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਅਵੇਲੇਬਲ ਨੇ। ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਸਾਰੇ ਸੂਟ ਅਵੇਲੇਬਲ ਨੇ। ਤੁਸੀਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਜਾਂ ਕੋਈ ਸੂਟ ਬਾਈ ਕਰਨਾ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.